ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕੋਟਕਪੂਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ NIA ਦੇ ਵੱਲੋਂ ਇੱਕ ਆਟਾ ਕਾਰੋਬਾਰੀ ਦੇ ਘਰ ਦਬਿਸ਼ ਦਿੱਤੀ ਗਈ ਹੈ। ਦੱਸ ਦਈਏ ਕਿ NIA ਦੀ ਟੀਮ ਦੇ ਵੱਲੋਂ ਆਟਾ ਕਾਰੋਬਾਰੀ ਦੇ ਘਰ Raid ਕੀਤੀ ਗਈ ਹੈ। ਦਸਤਾਵੇਜ਼ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕੋਟਕਪੂਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੜਕਸਾਰ ਹੀ NIA ਦੀ ਟੀਮਾਂ ਪਹੁੰਚੀਆਂ ਤੇ ਆਟਾ ਚੱਕੀ ਚਲਾਉਣ ਵਾਲੇ ਦੇ ਜਿਹੜਾ ਕਾਰੋਬਾਰੀ ਹੈ ਉਸਦੇ ਘਰ ਦਬਿਸ਼ ਦਿੱਤੀ ਗਈ ਹੈ। ਦੱਸ ਦਈਏ ਕਿ ਜਿਹੜਾ ਆਟਾ ਕਾਰੋਬਾਰੀ ਹੈ ਉਸਦਾ ਨਾਮ ਨਰੇਸ਼ ਕੁਮਾਰ ਉਰਫ ਗੋਲਡੀ ਦੱਸਿਆ ਜਾ ਰਿਹਾ ਹੈ, ਜਿਸ ਦੇ ਘਰ NIA ਦੀ ਟੀਮ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਮੇਰੇ ਸਹਿਯੋਗੀ ਸੂਰਜ ਤੋਂ। ਜੀ ਸੂਰਜ, NIA ਦੀ ਟੀਮ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ।
ਜੀ ਦੇਖੋ, ਸਭ ਤੋਂ ਪਹਿਲਾਂ ਗੱਲਬਾਤ ਕੀਤੀ ਜਾਵੇ ਅੱਜ ਤੋਂ ਕੁਝ ਦਿਨ ਪਹਿਲਾਂ ਦੀ, ਜੇਕਰ ਆਪਾਂ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਡੱਬੜ ਦੇ ਨਜ਼ਦੀਕ ਜਿਹੜਾ ਬਾਰਡਰ ਪੈਂਦਾ ਪੰਜਾਬ ਹਰਿਆਣਾ ਦਾ, ਉੱਥੇ ਜਿਹੜੀ ਹੈਗੀ ਪੱਥਰਾਲਾ ਪਿੰਡ ਵਿੱਚ ਇੱਕ ਇੰਨੀ ਵੱਡੀ Raid ਹੋਈ ਸੀ। ਪਰ ਉਸ ਤੋਂ ਬਾਅਦ ਜਿਹੜੀ ਦੂਜੀ Raid ਹੈਗੀ ਹੈ ਅੱਜ ਕੀਤੀ ਗਈ ਹੈ ਪੰਜਾਬ ਵਿੱਚ, ਜਿਹੜੇ ਹੁਣ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਕੋਟਕਪੂਰਾ ਅਤੇ ਮੋਗਾ ਦੇ ਵਿੱਚ ਦੋ ਥਾਵਾਂ ਦੇ ਉੱਤੇ ਜਿਹੜੀ ਹੈਗੀ ਹੈ ਇਹ NIA ਵੱਲੋਂ ਜਿਹੜੀ Raid ਕੀਤੀ ਜਾ ਰਹੀ ਹੈ।
ਜੀ ਜੀ
ਕੋਟਕਪੂਰਾ ਗੱਲ ਕੀਤੀ ਜਾਵੇ ਸਭ ਤੋਂ ਪਹਿਲੇ ਤਾਂ ਕੋਟਕਪੂਰਾ ਦੇ ਜੋ ਚੱਕੀ ਚਲਾਉਂਦਾ ਹੈਗਾ ਇੱਕ ਵਿਅਕਤੀ ਜਿਹਦਾ ਨਾਮ ਗੋਲਡੀ ਹੈਗਾ ਤੇ ਨਰੇਸ਼ ਉਸ ਨੂੰ ਕਹਿੰਦੇ ਨੇ, ਉਸਦੇ ਘਰ NIA Raid ਕੀਤੀ ਗਈ ਹੈ। ਕੋਈ ਵਿਅਕਤੀ ਹੈਗਾ ਉਸਦਾ ਰਿਸ਼ਤੇਦਾਰ ਕੋਈ, ਉਸਦਾ ਕਿਤੇ ਕੋਈ ਕੋਈ ਸੰਬੰਧ ਜਾਂ ਕੋਈ ਉਸਦੇ ਖਾਤੇ ਵਗੈਰਾ ਜੋ ਨੇ ਉਹਨਾਂ ਨੂੰ ਲੈ ਕੇ ਜਿਹੜੀ NIA ਦੀ Raid ਜਿਹੜੀ ਹੈਗੀ ਹੈ ਉਸਦੇ ਘਰੇ ਕੀਤੀ ਗਈ ਹੈ। ਇਸ ਦੇ ਨਾਲ ਹੀ ਜੇਕਰ ਆਪਾਂ ਦੂਜੀ ਗੱਲ ਕੀਤੀ ਜਾਵੇ, ਜੋ ਕਿ ਇਸ ਵਕਤ ਅਪਡੇਟ ਆ ਰਹੀ ਹੈ, ਮੋਗਾ ਦੇ ਨਿਹਾਲ ਸਿੰਘ ਵਾਲਾ ਜਿਹੜਾ ਉੱਥੇ ਵਿਲਾਸਪੁਰ ਏਰੀਆ ਹੈਗਾ, ਜਿਹੜਾ ਉੱਥੋਂ ਦਾ ਰਵਿੰਦਰ ਸਿੰਘ ਨਾਂ ਦਾ ਇੱਕ ਨੌਜਵਾਨ ਹੈ, ਉਸਦੇ ਘਰੇ NIA ਦੀ Raid ਹੋ ਰਹੀ ਹੈ। ਤੇ ਦੂਜੀ ਗੱਲ ਕੀਤੀ ਜਾਵੇ ਤਾਂ ਕੋਈ ਚੁਨਾਵਾ ਪਿੰਡ ਪੈਂਦਾ ਮੋਗੇ ਦਾ, ਉੱਥੇ ਹੀ ਜਿਹੜੀ ਹੈਗੀ ਹੈ ਉੱਥੇ ਵੀ ਇਸ ਵਕਤ NIA ਦੀ ਜਿਹੜੀ Raid ਹੈਗੀ ਹੈ ਉਹ ਚੱਲ ਰਹੀ ਹੈ।
ਜੀ ਜੀ ਸੂਰਜ, ਤੜਕਸਾਰ ਹੀ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ।
ਜੀ ਦੇਖੋ, ਬਿਲਕੁਲ ਇਹ ਗੱਲਬਾਤ ਕੀਤੀ ਜਾਵੇ, ਜਦੋਂ ਵੀ NIA Raid ਹੁੰਦੀ ਹੈ ਤਾਂ ਬਿਲਕੁਲ ਸਾਰੇ ਜੋ ਚੌਕਸ ਹੋ ਜਾਂਦੀ ਹੈ। ਫਿਰ ਲੋਕਲ ਦੀ ਪੁਲਿਸ ਦੀ ਗੱਲ ਕੀਤੀ ਜਾਵੇ ਜਾਂ ਹੋਰ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾਂਦਾ NIA ਦੀ ਜਦੋਂ ਐਂਟਰੀ ਕਿਤੇ ਵੀ ਕਿਸੇ ਮਾਮਲੇ ਵਿੱਚ ਹੁੰਦੀ ਹੈ ਤਾਂ ਮਾਮਲਾ ਵਾਕਈ ਜਿਹੜਾ ਸੰਗੀਨ ਅਤੇ ਕਾਫੀ ਵੱਡਾ ਮਾਮਲਾ ਬਣ ਜਾਂਦਾ, ਜਦੋਂ ਕਿਸੇ ਕਿਸੇ ਵੀ ਕੇਸ ਵਿੱਚ NIA ਦੀ ਐਂਟਰੀ ਜਦੋਂ ਹੋ ਜਾਂਦੀ ਹੈ ਤਾਂ।
ਜੀ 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 ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਸਾਡੇ ਸੰਜੋਗ ਸਹਿਯੋਗੀ ਜਿਨ੍ਹਾਂ ਨੇ ਦੱਸਿਆ ਕਿ ਤੜਕਸਾਰ ਹੀ ਦੋ ਥਾਵਾਂ ਤੇ NIA ਦੀ ਟੀਮ ਦੇ ਵੱਲੋਂ Raid ਕੀਤੀ ਗਈ ਹੈ। ਪਹਿਲੀ ਥਾਂ ਕੋਟਕਪੂਰਾ ਤੇ ਦੂਜਾ ਮੋਗਾ ਦੱਸਿਆ ਗਿਆ ਹੈ ਕਿ ਮੋਗੇ ਦੇ ਵਿੱਚ ਵੀ NIA ਦੀ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਉੱਥੇ ਵੀ ਇੱਕ ਕਾਰੋਬਾਰੀ ਦੇ ਘਰ ਜਿਹੜੀ ਹੈ ਦਬਿਸ਼ ਦਿੱਤੀ ਗਈ ਹੈ ਤੇ ਕੋਟਕਪੂਰਾ ਦੇ ਵਿੱਚ ਜਿਹੜਾ ਆਟਾ ਚ ਆਟੇ ਦੀ ਚੱਕੀ ਚਲਾਉਂਦਾ ਹੈ ਉਸਦੇ ਜਿਹੜਾ ਘਰ ਹੈ ਉਸ ਤੇ ਦਬਿਸ਼ ਦਿੱਤੀ ਗਈ ਹੈ। ਦੱਸ ਦਈਏ ਕਿ ਨਰੇਸ਼ ਕੁਮਾਰ ਉਰਫ ਗੋਲਡੀ ਦੱਸਿਆ ਜਾ ਰਿਹਾ ਹੈ, ਜਿਸ ਦਾ ਜੋ ਕਿ ਆਟਾ ਕਾਰੋਬਾਰੀ ਹੈ ਤੇ ਉਸਦੇ ਘਰ ਦਬਿਸ਼ ਦਿੱਤੀ ਗਈ ਹੈ। NIA ਦੀ ਟੀਮਾਂ ਤੜਕਸਾਰ ਹੀ ਪਹੁੰਚੀਆਂ। ਦੋ ਥਾਵਾਂ ਤੇ ਪੰਜਾਬ ਦੇ ਵਿੱਚ Raid ਜਾਰੀ ਹੈ, ਜਿਸ ਦੇ ਵਿੱਚ ਕੋਟਕਪੂਰਾ ਤੇ ਦੂਜਾ ਮੋਗਾ ਦੱਸਿਆ ਜਾ ਰਿਹਾ, ਜਿੱਥੇ NIA ਦੀ ਟੀਮਾਂ ਦੇ ਵੱਲੋਂ ਤੜਕਸਾਰ ਹੀ Raid ਕੀਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ NIA ਦੀ ਟੀਮਾਂ ਦੇ ਵੱਲੋਂ ਦੋ ਥਾਵਾਂ ਤੇ Raid ਕੀਤੀ ਜਾ ਰਹੀ ਹੈ। ਪਹਿਲੀ ਥਾਂ ਕੋਟਕਪੂਰਾ ਤੇ ਦੂਜੀ ਮੋਗਾ ਹੈ, ਜਿੱਥੇ ਤੜਕਸਾਰ ਹੀ NIA ਦੀ ਟੀਮਾਂ ਪਹੁੰਚਦੀਆਂ ਨੇ, ਜਿਨ੍ਹਾਂ ਦੇ ਵੱਲੋਂ ਦੋ ਕਾਰੋਬਾਰੀਆਂ ਦੇ ਘਰ ਦਬਿਸ਼ ਦਿੱਤੀ ਗਈ ਹੈ। ਕੋਟਕਪੂਰਾ ਦੇ ਵਿੱਚ ਆਟਾ ਚੱਕੀ ਕਾਰੋਬਾਰੀ, ਜੋ ਕਿ ਆਟੇ ਦੀ ਚੱਕੀ ਚਲਾਉਂਦਾ ਹੈ, ਉਸਦੇ ਘਰ Raid ਕੀਤੀ ਗਈ ਹੈ ਤੇ ਸਾਰੇ ਜਿਹੜੇ ਦਸਤਾਵੇਜ਼ ਨੇ ਉਹ ਖੰਗਾਲੇ ਜਾ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।